ਬਾਹਰ ਬਾਥਰੂਮ ਕਰਨ ਨਿਕਲਣ ਲੱਗੀ ਸੀ ਮੈਂ, ਬਾਥਰੂਮ ਕਰਕੇ ਬਾਹਰ ਨਿਕਲਦੀ ਪਈ ਸੀ ਬਾਥਰੂਮ ਤੋਂ, ਉਹਨਾਂ ਮੇਰਾ ਮੂੰਹ ਫੜ ਲਿਆ, ਮੂੰਹ ਫੜ ਕੇ ਧਮਕੀਆਂ ਦਿੱਤੀਆਂ।
ਹਾਂ। ਕੌਣ ਬੰਦੇ
ਸੁਖਚੈਨ ਤੇ ਗੁ- ਗੁਰਚਰਨ।
ਕਿੱਥੋਂ ਦੇ?
ਸਾਡੇ ਪਿੰਡ ਦੇ ਹੀ ਸੀ, ਪਿੰਡ 'ਚ ਰਹਿਣ ਵਾਲੇ।
ਪਿੰਡ ਦੇ ਦੋ ਬੰਦੇ ਸੀਗੇ?
ਹਾਂਜੀ, ਦੋ ਸੀ।
ਮੂੰਹ ਬੰਨ ਕੇ ਬਾਹਰ?
ਹਾਂ, ਮੂੰਹ ਬੰਨ ਕੇ ਬਾਹਰ ਉਹ ਮੈਨੂੰ ਗੱਡੀ 'ਚ ਪਾ ਕੇ ਲੈ ਗਏ ਧਮਕੀਆਂ ਦੇ ਕੇ।
ਹਾਂ।
ਫਿਰ ਉਸ ਤੋਂ ਬਾਅਦ ਉੱਥੇ ਲੈ ਗਏ, ਸਾਡੇ ਪਿੰਡ 'ਚ ਕੋਈ ਹਵੇਲੀ ਹੈਗੀ ਸੀ, ਉੱਥੇ ਰਹਿਣ ਵਾਲਾ ਕੋਈ ਵੀ ਨਹੀਂ ਹੈਗਾ ਸੀ, ਹਵੇਲੀ ਵਿਹਲੀ ਸੀ।
ਖਾਲੀ ਜਗ੍ਹਾ ਹੈ?
ਖਾਲੀ ਜਗ੍ਹਾ ਸੀ, ਖਾਲੀ ਘਰ ਸੀ, ਉੱਥੇ ਲੈ ਕੇ ਉਹਨਾਂ ਦੀ ਮਨ ਮਰਜ਼ੀ ਕੀਤੀ।
ਹਾਂਜੀ।
ਜੋ ਕਹਿੰਦੇ ਸੀ ਅਸੀਂ ਬੋਲਾਂਗੇ ਉਹ ਕਰੇਂਗੀ ਤੇ ਓਦਾਂ ਹੋਏਗਾ, ਨਹੀਂ ਤਾਂ ਅਸੀਂ ਤੈਨੂੰ ਮਾਰ ਦੇ, ਧਮਕੀਆਂ ਦਿੰਦੇ ਸੀ ਮਾਰ ਦੇਵਾਂਗੇ ਤੈਨੂੰ।
ਧਮਕੀਆਂ ਦਿੰਦੇ ਰਹੇ?
ਉਹਨਾਂ
ਜ਼ਬਰ
ਉਹਨਾਂ ਪਿਸਤੌਲ ਵੀ ਦਿਖਾਇਆ ਸੀ ਤੇ ਉਹਨਾਂ ਦੀ ਮਰਜ਼ੀ ਨਾਲ ਕੱਪੜੇ ਤਾਰ ਕੇ ਪਹਿਲਾਂ ਸੁਖਚੈਨ ਨੇ ਕੀਤਾ, ਫਿਰ ਬਾਅਦ ਤੇ ਨੇ।
ਹੂੰ ਹੂੰ। ਪਿਸਤੌਲ ਕਿੰਦੇ ਕੋਲ ਸੀਗਾ?
ਸੁਖਚੈਨ ਕੋਲ।
ਪਿਸਤੌਲ ਸੀਗੇ ਤੇ ਪਿਸਤੌਲ ਦੇ ਨੋਕ ਤੇ ਹੋਇਆ ਸਾਰਾ ਕੁਛ?
ਹਾਂ ਦੋਨ। ਹਾਂਜੀ।
ਹੂੰ ਹੂੰ।
ਤੇ ਗੁਰਚਰਨ ਕੋਲ, ਗੁਰਚਰਨ ਨੇ ਬਾਤ ਕੀਤਾ।
ਅੱਛਾ, ਹੁਣ ਉਸ ਤੋਂ ਬਾਅਦ ਭੱਜ ਗਏ ਕਿਸ ਤਰ੍ਹਾਂ?
ਉਸ ਤੋਂ ਬਾਅਦ ਮੈਂ ਮਸਾਂ ਜਾਨ ਬਚਾ ਤੇ ਉੱਥੋਂ ਭੱਜੀ ਸੀ,
ਹੈਂ।
ਮਿੰਨਤ ਤਰਲਾ ਕਰਕੇ। ਤੇ ਉਸ ਤੋਂ ਬਾ-
ਹੁਣ ਪੁਲਿਸ ਵੱਲੋਂ ਕਾਰਵਾਈ ਉਹਨਾਂ ਤੇ ਕੀਤੀ ਗਈ?
ਹਾਂਜੀ, ਕੀਤੀ ਗਈ ਹੈ, ਬਾਕੀ ਉਹ ਫੜਿਆ ਨਹੀਂ ਨਾ, ਉਹ ਫੜੇ ਜਾਣ।
ਹਾਂ। ਜਿਨ੍ਹਾਂ ਨੇ ਹਰਕਤ ਕੀਤੀ ਹੈ,
ਹਾਂਜੀ।
ਫੜੇ ਜਾਣੇ ਚਾਹੀਦੇ ਨੇ।
ਫੜੇ ਜਾਣੇ ਚਾਹੀਦੇ ਨੇ।
ਦੋਨੋਂ ਵਿਆਹੇ ਜੇ ਕੁਆਰੇ ਨੇ ਦੋਵੇਂ?
ਕੁਆਰੇ ਹੀ ਨੇ ਦੋਨੇ।
ਦੋਵੇਂ ਕੁਆਰੇ ਨੇ?
ਹਾਂਜੀ, ਦੋਨੇ ਕੁਆਰੇ ਨੇ।
ਕੀ ਲੱਗਦੇ ਸੀ ਇੱਕ ਦੂਜੇ ਦੇ?
ਚਾਚੇ ਤਾਇਆਂ ਦੇ ਭਰਾ।
ਭਰਾ ਸੀਗੇ, ਦੋਨੇ ਭਰਾਵਾਂ ਨੇ ਕੀਤਾ ਇਹ ਅੰਜਾਮ?
ਤੇ ਹਾਂ ਹਾਂ, ਦੋਨਾਂ ਨੇ ਕੀਤਾ। ਹਾਂਜੀ।
ਇਹ ਤੁਹਾਡੇ ਕੀ ਲੱਗਦੇ ਨੇ?
ਇਹ ਮੇਰੀ ਸਿਸਟਰ ਹੈ ਛੋਟੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਉਮਰ ਹੋਵੇਗੀ ਤੇਈ ਸਾਲ।
ਤੇ ਹਾਂ ਹਾਂ, ਕੀ ਗੱਲਬਾਤ ਹੋਈ ਹੈ?
ਇਹ ਕੁੜੀ ਮਤਲਬ ਸਾਡੀ ਬਾਥਰੂਮ ਕਰਨ ਉੱਠੀ, ਸਾਰਾ ਪਰਿਵਾਰ ਸਾਡਾ ਸੁੱਤਾ ਪਿਆ ਸੀਗਾ।
ਹਾਂ ਹਾਂ।
ਤੇ ਬਾਥਰੂਮ ਕਰਕੇ ਬਾਹਰ ਨਿਕਲੀ ਤੇ ਦੋ ਪਿੰਡ ਦੇ ਮੁੰਡੇ ਸੀਗੇ,
ਹੂੰ ਹੂੰ।
ਉਹ ਇਹਨੂੰ ਜ਼ਬਰਦਸਤੀ ਮੂੰਹ ਬੰਨ੍ਹ ਕੇ ਗੱਡੀ 'ਚ ਸਿੱਟ ਲਿਆ ਤੇ ਮਤਲਬ ਸੁਨਸਾਨ ਜਗ੍ਹਾ ਤੇ ਲੈ ਗਏ ਹਵੇਲੀ 'ਚ ਕੋਈ, ਤੇ ਉੱਥੇ ਇਹਦੇ ਨਾਲ ਜ਼ਬਰਦਸਤੀ ਕੀਤੀ ਬੰਦੂਕ ਦੀ ਨੋਕ ਤੇ, ਤੇ ਇਹਨੂੰ ਧਮਕੀਆਂ ਵੀ ਦਿੱਤੀ।
ਹੂੰ ਹੂੰ। ਹੂੰ, ਪਿਸਤੌਲ ਸੀਗਾ ਉਹਨਾਂ ਕੋਲ?
ਹਾਂਜੀ ਹਾਂਜੀ, ਪਿਸਤੌਲ ਵੀ ਸੀਗਾ ਉਹਨਾਂ ਕੋਲ।
ਹੂੰ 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 ਹੂੰ। ਜ਼ਬਰਦਸਤੀ ਕੀਤੀ?
ਜ਼ਬਰਦਸਤੀ ਕੀਤੀ, ਕਹਿੰਦੇ ਜੇ ਨਾ ਤੂੰ ਕੁਝ ਵੀ ਏਦਾਂ ਦਾ ਰੋਲਾ ਪਾਇਆ ਸਾ- ਤੇ ਅਸੀਂ ਮਾਰ ਦਾਂਗੇ ਜਾਨੋਂ।
ਹੂੰ। ਹੁਣ ਭੈਣ ਦੇ ਇਨਸਾਫ ਲਈ ਕੀ ਮੰਗ ਕਰਦੇ?
ਸਖਤ ਕਾਰਵਾਈ ਅਹ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਇਹੋ ਜਿਹੇ ਦਰਿੰਦਿਆਂ ਨੂੰ।
ਅਜੇ ਵੀ ਅਜੇ ਵੀ ਧਮਕੀਆਂ ਦਿੰਦੇ ਹੋ?
ਹਾਂਜੀ।
ਠੀਕ ਹੈ। ਹੁਣ ਸੁਰੱਖਿਆ ਦੇ ਕੀ, ਤੁਸੀਂ ਘਰ 'ਚ ਨਹੀਂ ਲੇਡੀ ਸੁਰੱਖਿਆ ਤੇ ਬਾਹਰ ਕਿਵੇਂ ਸੁਰੱਖਿਆ? ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਕਿਉਂਕਿ ਅੱਗੇ ਇਹੋ ਜਿਹਾ ਮਤਲਬ ਹਰਕਤ ਨਾ ਹੋਵੇ, ਕੁੜੀ ਸੁਰੱਖਿਅਤ ਰਵੇ।
ਹਰਕਤ ਨਾਲ ਠੀਕ। ਮਮਦੋਟ ਦੇ ਵਿੱਚ ਮਾਮਲਾ ਦਰਜ ਹੋਇਆ ਰੇਪ ਕੇਸ ਦਾ, ਕੀ ਮਾਮਲਾ ਸੀ?
ਕੱਲ ਸਾਨੂੰ ਸੂਚਨਾ ਮਿਲੀ ਇੱਕ ਪੀੜਿਤ ਮਹਿਲਾ ਵੱਲੋਂ, ਜੋ ਕਿ ਉਮਰ ਤੇਈ ਸਾਲ, ਪਿੰਡ ਹਜ਼ਾਰਾ ਸਿੰਘ ਵਾਲਾ, ਥਾਣਾ ਮਮਦੋਟ ਦੀ ਵਾਸੀ ਹੈ। ਉਸ ਮਹਿਲਾ ਦੇ ਕਹਿਣ ਤੇ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਹੈ, ਜਿਹਦੇ 'ਚ ਉਹਨੇ ਦੱਸਿਆ ਕਿ ਮਿਤੀ ਵੀਹ ਤਰੀਕ ਨੂੰ, ਵੀਹ ਦਸੰਬਰ ਰਾਤ ਤਕਰੀਬਨ ਡੇਢ ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱਠੀ ਸੀ, ਉਸ ਦੇ ਘਰ ਦੀਆਂ ਕੰਧਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਧਾਂ ਟੱਪ ਕੇ ਆਏ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਨਸਾਨ ਜਗ੍ਹਾ ਤੇ। ਉੱਥੇ ਜਾ ਕੇ ਉਸ ਨਾਲ ਬਲਾਤਕਾਰ ਕੀਤਾ। ਇਹ ਸੂਚਨਾ ਮਿਲਣ ਤੇ ਕੱਲ ਅਸੀਂ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ ਦੋ ਸੌ ਪਚਾਸੀ ਅਧੀਨ ਧਾਰਾ ਸੱਤਰ ਇੱਕ ਬੀ ਐਨ ਐਸ, ਜੋ ਕਿ ਗੈਂਗ ਰੇਪ ਦੀ ਹੈ, ਇਹ ਦਰਜ ਕੀਤਾ ਹੈ ਤੇ ਮੁੱਢਲੀ ਤਫਤੀਸ਼ ਸ਼ੁਰੂ ਕੀਤੀ ਹੈ। ਜਿਹੜੇ ਵੀ ਫੈਕਟਸ ਸਾਡੇ ਸਾਹਮਣੇ ਆਉਣਗੇ ਤਫਤੀਸ਼ ਦੇ ਦੌਰਾਨ, ਉਸ ਉਸ ਦੇ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਦੋ ਆਰੋਪੀਆਂ ਤੇ ਕੀਤਾ ਹੈ, ਦੋ ਆਰੋਪੀਆਂ ਨੇ ਅੰਜਾਮ ਦਿੱਤਾ?
ਜੀ, ਦੋ ਬੰਦਿਆਂ ਤੇ ਆਰੋਪ ਨੇ। ਇਹ ਪਿੰਡ ਦੇ ਹੀ ਬੰਦੇ ਨੇ, ਜਿਨ੍ਹਾਂ ਦੇ ਨਾਮ ਨੇ ਸੁਖਚੈਨ ਸਿੰਘ ਅਤੇ ਗੁਰਚਰਨ ਸਿੰਘ। ਤੇ ਇਹ ਅਸੀਂ ਸਾਰੇ ਐਲੀਗੇਸ਼ਨਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਜਿੱਦਾਂ ਹੀ ਸਾਰੇ ਫੈਕਟ ਸਾਡੇ ਸਾਹਮਣੇ ਕਲੀਅਰ ਹੋਣਗੇ, ਉਸ ਹਿਸਾਬ ਨਾਲ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।
ਇਹ ਫੜਨੇ ਨੇ ਦੋਸ਼ੀ?
ਨਹੀਂ, ਹਜੇ ਅਰੈਸਟ ਨਹੀਂ ਕੀਤੇ ਗਏ।